ਇੱਕ ਸੁਖਦੇਵ ਚੌਧਰੀ ਦੀ ਅਰੈਸਟ ਪਾਈ ਗਈ ਹੈ, ਕੀ ਮੈਟਰ ਸੀ ਔਰ ਕੀ ਕਾਰਨ ਹੋਏ ਸੀ ਉਹਦੀ ਅਰੈਸਟ ਪਾਈ ਗਈ ਹੈ?
ਇਹਦੇ ਖਿਲਾਫ ਇੱਕ ਨੰਬਰ ਮੁਕੱਦਮਾ ਦਰਜ ਹੋਇਆ ਹੈ ਫਿਰੌਤੀ ਮੰਗਣ ਦਾ 384 ਆਈਪੀਸੀ ਦੇ ਅਧੀਨ। ਇਹ ਇੱਕ ਬਿਲਡਰ ਤੋਂ 50,000 ਰੁਪਇਆ ਫਿਰੌਤੀ ਲੈ ਗਿਆ ਸੀ, 7 ਲੱਖ ਰੁਪਏ ਦੀ ਹੋਰ ਡਿਮਾਂਡ ਕਰਦਾ ਸੀ।
ਅੱਛਾ ਜੀ।
ਯਾਨੀ ਬਾਅਦ ਪੜਤਾਲ ਮੁਕੱਦਮਾ ਦਰਜ ਹੋਣ ਤੋਂ ਬਾਅਦ ਅੱਜ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਨਾਲ ਇੱਕ ਇਹਦਾ ਗਨਮੈਨ ਸੀਗਾ, ਇੱਕ ਡਰਾਈਵਰ ਸੀ। ਦੋ ਇਹਨਾਂ ਕੋਲੋਂ ਵੈਪਨ ਮਿਲੇ ਨੇ ਤੇ ਉਹਦੇ ਇੱਕ ਗੱਡੀ ਸਮੇਤ ਇਹ ਗ੍ਰਿਫਤਾਰ ਕੀਤੇ ਨੇ ਇਹਦੇ ਦਫ਼ਤਰ ਤੋਂ, ਟਰਾਈ ਸਿਟੀ ਦਫ਼ਤਰ ਪੀਐਮ ਸ਼ਿੰਦੇ ਤੋਂ। ਇਹਨੇ ਇੱਕ ਆਪਣਾ ਦਫ਼ਤਰ।
ਇਹ ਪਤਾ ਲੱਗਾ ਕਿ ਕੋਈ ਜਦੋਂ ਤੁਸੀਂ ਅਰੈਸਟ ਕਰਨ ਗਏ, ਕੋਈ ਇਹਦੇ ਗਨਮੈਨ ਨੇ, ਉਹਦੇ ਡਰਾਈਵਰ ਨੇ ਕੋਈ ਬਦਤਮੀਜ਼ੀ ਕੀਤੀ ਜੀ?
ਇਹਦੇ ਗਨਮੈਨ ਨੇ ਥੋੜ੍ਹਾ ਬਹੁਤਾ ਕੋਸ਼ਿਸ਼ ਕੀਤੀ ਸੀ ਗ੍ਰਿਫਤਾਰੀ ਨੂੰ ਰੋਕਣ ਲਈ, ਪਰ ਕੋਈ ਇੰਨਾ ਜ਼ਿਆਦਾ ਨਹੀਂ, ਮੌਕੇ 'ਤੇ ਹੀ ਗ੍ਰਿਫਤਾਰ ਕਰ ਲਿਆ ਸੀ।
ਅੱਛਾ ਜੀ, ਤੇ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ, ਕੀ ਕਰਨਾ ਜੀ?
ਇਹਨਾਂ ਨੂੰ ਮਾਨਯੋਗ ਅਦਾਲਤ 'ਚ ਕੱਲ੍ਹ ਡੇਰਾਬੱਸੀ ਵਿਖੇ ਪੇਸ਼ ਕਰਕੇ ਨਾ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਊਗਾ।
ਕਿਹੜੀ ਕਿਹੜੀ ਧਾਰਾ ਲੱਗੀ ਜੀ ਇਹਨਾਂ ਖਿਲਾਫ?
ਇਹਨਾਂ ਤੇ 384, 506 ਤੇ 148, 149, 27, 53 ਨਾਲ।
ਆਰਮ ਐਕਟ ਦੀ ਵੀ ਲੱਗੀ ਹੋਈ ਹੈ।
ਆਰਮਜ਼ ਐਕਟ ਦੀ ਵੀ ਧਾਰਾ ਲੱਗੀ।
ਤੇ ਅਸਲਾ ਬਰਾਮਦ ਵੀ ਹੋਇਆ ਜੀ ਕੁਛ?
ਦੋ ਅਸਲੇ ਮਿਲੇ ਨੇ ਇਹਨਾਂ ਕੋਲ, ਇੱਕ ਪਿਸਟਲ ਹੈ, ਇੱਕ 12 ਬੋਰ ਕਰ।
ਤੇ ਲਾਇਸੈਂਸੀ ਸੀ ਕਿ ਨਾਨ ਲਾਇਸੈਂਸੀ ਸੀ?
ਲਾਇਸੈਂਸੀ ਨੇ ਅਸਲੇ।
ਅੱਛਾ ਜੀ, ਤੇ ਇਹਦੇ 'ਚ ਪਤਾ ਲੱਗਾ ਕਿ ਉਹ ਪੱਤਰਕਾਰ ਵੀ ਸੁਭਾਸ਼ ਸੈਣੀ ਦਾ ਨਾਮ ਵੀ ਵਿੱਚ ਆ ਰਿਹਾ, ਕੀ ਉਹ ਵੀ ਇਨਵੋਲਵਮੈਂਟ ਹੈਗੀ?
ਇਹਦੇ 'ਚ 6-7 ਬੰਦੇ ਨੇ ਜਿਹੜੇ ਨਾਮਲੂਮ ਨੇ, ਉਹਨਾਂ ਦੀ ਹਾਲੇ ਗ੍ਰਿਫਤਾਰੀ ਬਾਕੀ ਹੈ, ਹਾਲੇ ਪੜਤਾਲ ਚੱਲ ਰਹੀ ਹੈ, ਬਾਅਦ ਇਨਵੈਸਟੀਗੇਸ਼ਨ ਪਤਾ ਲੱਗੂਗਾ ਕੌਣ ਕੌਣ।
ਠੀਕ ਹੈ ਜੀ।